ਲੋ ਬਾਈ ਜੀ, ਸਰਪੰਚਾਂ ਦੀ ਵੀਡੀਓ ਆਪਾਂ ਪਾਉਂਦੇ ਆ, ਸਾਰਿਆਂ ਦੀ ਪਾਈ ਹੈ। ਤਿੰਨ ਸਰਪੰਚ ਪਹਿਲਾਂ ਉੱਠ ਖੜੇ ਨੇ ਤੇ ਚੌਥਾ ਸਰਪੰਚ ਹੈ ਕੁਲਵੰਤ ਸਿੰਘ, ਜੋ ਪਹਿਲਾਂ ਮੈਂਬਰ ਵੀ ਰਿਹਾ, ਸਾਬਕਾ ਮੈਂਬਰ, ਤੇ ਹੁਣ ਇਹ ਸਰਪੰਚੀ 'ਚ ਇਲੈਕਸ਼ਨ ਲੜਨਗੇ। ਤੇ ਹੁਣ ਆਪਾਂ ਸਰਪੰਚ ਸਾਹਿਬ ਨਾਲ ਗੱਲ ਕਰਦੇ ਹਾਂ। ਹੋਰ ਸਰਪੰਚ ਸਾਹਿਬ?
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਤੇ ਹੁਣ ਕੀ ਆਪਣਾ ਕੀ ਕਾਰਨ ਉੱਠਿਆ ਤੁਸੀਂ, ਵੀ ਕੀ ਲੋੜ ਪੈ ਗਈ ਸੀ? ਪਹਿਲਾਂ ਮੈਂਬਰੀ ਤੁਸੀਂ ਕਰੀ ਆ ਤੇ ਫਿਰ ਮੈਂਬਰੀ ਤੋਂ ਸਰਪੰਚੀ ਦੇ ਕਾਗਜ਼ ਭਰਨ ਦੀ ਕੀ ਲੋੜ ਪੈ ਗਈ ਸੀ?
ਹਾਂਜੀ। ਸਰਪੰਚ ਦੇ ਗੱਲ ਜੀ ਇਸ ਕਰਕੇ ਭਰ ਰਹੇ ਹਾਂ ਅਸੀਂ, ਸਾਨੂੰ ਕੋਈ ਪੁੱਛਦਾ ਨਹੀਂ ਸੀ, ਦੱਸਦਾ ਨਹੀਂ ਸੀ। ਅਸੀਂ ਰਿਜ਼ਰਵ ਦੀ ਉਡੀਕ ਕਰਦੇ ਵੀ ਰਿਜ਼ਰਵ ਆਊਗੀ, ਰਿਜ਼ਰਵ ਸਾਡੀ ਐ ਕਿਹੜੇ ਕਟਾਈ ਜਾਂਦੀ ਹੈਗੀ। ਬਵੰਜਾ ਸਾਲ ਹੋ ਗਏ ਵੇਖਦਿਆਂ ਨੂੰ ਵੀ ਰਿਜ਼ਰਵ ਆਊ, ਰਿਜ਼ਰਵ ਆਊ। ਤੀਹ ਪੈਂਤੀ ਸਾਲਾਂ ਤੋਂ ਪਹਿਲਾਂ ਆਈ ਸੀ, ਤੀਹ ਪੈਂਤੀ ਸਾਲ ਹੁਣ ਹੋ ਗਏ ਟੱਪ ਚੱਲੇ ਵੀ ਰਿਜ਼ਰਵ ਆਊ, ਇਸ ਸਾਲ ਤੜਾਈ ਜਾਂਦੀ ਹੈਗੀ। ਮੁੜ ਕੇ ਅਸੀਂ ਸੋਚਿਆ ਵੀ ਕਿ ਅਸੀਂ ਆਪਦਾ ਭਾਈਚਾਰਾ ਇਕੱਠਾ ਕਰਕੇ ਮੈਂ ਤੇ ਵੀ ਆਪਾਂ ਸਰਪੰਚੀ ਚੋਣ ਆਪ ਲੜ ਲਓ, ਇਸ ਕਰਕੇ ਸਰਪੰਚੀ ਚੋਣ ਲੜ ਰਹੇ ਹਾਂ ਅਸੀਂ।
ਮਤਲਬ ਜਰਨਲ ਦਾ ਕਰਕੇ ਵੀ ਪਹਿਲਾਂ ਤੁਹਾਨੂੰ ਐਂ ਸੀ ਵੀ ਯਾਰ ਰਿਜ਼ਰਵ ਆਊਗੀ, ਤੇ ਹੁਣ ਮੰਨ ਲਓ ਸਰਪੰਚ ਜਿਹੜੇ ਤਿੰਨ ਉੱਠ ਖੜੇ।
ਹਾਂਜੀ। ਹਾਂਜੀ।
ਮੰਨ ਲਓ ਇੱਕ ਤਾਂ ਹੈਗਾ ਚਮਕੌਰ ਸਿੰਘ, ਆਮ ਆਦਮੀ ਆਮ ਆਦਮੀ ਪਾਰਟੀ ਦਾ ਸੀਨੀਅਰ ਆਗੂ, ਤੇ ਦੂਜਾ ਵੀ ਸੀਨੀਅਰ ਆਗੂ ਹੈ ਆਪਣਾ ਜਗਮੇਲ ਸਿੰਘ, ਤੇ ਇੱਕ ਹੈਗਾ ਗਾ ਮਲਕੀਤ ਸਿੰਘ ਰਾਜੂ, ਉਹ ਮਿਸਤਰੀਆਂ ਦਾ ਮੁੰਡਾ, ਉਹ ਅਕਾਲੀ ਪਾਰਟੀ ਦਾ।
ਹਾਂਜੀ। ਆਮ ਆਦਮੀ ਜੀ। ਹਾਂਜੀ ਹਾਂਜੀ। ਹਾਂਜੀ। ਜਗਮੇਲ ਜੀ, ਜਗਮੇਲ ਸਿੰਘ ਜੀ। ਮਲਕੀਤ ਸਿੰਘ ਰਾਜੂ ਜੀ, ਇਹ ਅਕਾਲੀ ਪਾਰਟੀ ਦਾ ਜੀ, ਉਹ ਅਕਾਲੀ ਪਾਰਟੀ ਦਾ ਜੀ।
ਤੇ ਆਪਣੀ ਕਿਹੜੀ ਪਾਰਟੀ ਹੈ?
ਮੇਰੀ ਆਜ਼ਾਦ ਆ ਜੀ ਮੈਂ।
ਆਜ਼ਾਦ ਆ ਜੀ ਅਸੀਂ।
ਵੀ ਯਾਦ ਆ ਕੋਈ ਪਾਰਟੀ ਨਹੀਂ ਆਪਣੀ, ਵੀ ਸਾਰਾ ਪਿੰਡ ਇੱਕੋ ਹੀ ਆਪਾਂ ਨੂੰ।
ਹਾਂ, ਕੋਈ ਪਾਰਟੀ ਨਹੀਂ ਜੀ, ਆਜ਼ਾਦ ਲੜੂੰਗਾ। ਹਾਂ, ਹਾਂਜੀ।
ਤੇ ਹੁਣ ਵੀ ਸੋਚਿਆ ਕੁਛ ਵੀ ਕੰਮ ਕੀ ਕਰਵਾਵਾਂਗੇ ਆਪਾਂ?
ਪਹਿਲਾਂ ਤਾਂ ਇਹ ਗੱਲ ਸਮਝ, ਮੇਰੇ ਦੋ ਕੰਮ ਤਾਂ ਮੇਨ ਲਿਖੀ ਲਿਖਿਆ। ਇੱਕ ਤਾਂ ਮੈਂ ਪਲੱਸ ਟੂ ਦਾ ਸਕੂਲ ਕਰਾਉਣਾ ਗਾ, ਕਿਉਂ ਸਾਡੇ ਪਿੰਡ ਦੀਆਂ ਕੁੜੀਆਂ ਬਹੁਤ ਦੁਖੀ ਹੁੰਦੀਆਂ ਜਾਂਦੀਆਂ ਬਾਹਰ।
ਹਾਂਜੀ।
ਦੂਜਾ ਨੰਬਰ ਮੈਂ ਕਹਿੰਦਾ ਦਾ ਸਟੇਡੀਅਮ ਬਣਵਾਉਂਗਾ ਬੱਚਿਆਂ ਦੇ ਖੇਡਣ ਲਈ। ਇਹ ਦੋ ਕੰਮ ਤਾਂ ਮੈਂ ਕਰਨੇ ਆ ਸਰਪੰਚ ਬਣ ਕੇ।
ਇੱਕ ਸਵਾਲ ਨਾ,
ਤੇ ਜੇ ਹੋ ਸਕਿਆ ਤਾਂ ਨਸ਼ੇ ਦਾ ਕੋਹੜ ਵੀ ਵੱਢਾਂਗੇ ਜੀ,
ਤੇ ਦੂ ਤੀਜਾ ਕੰਮ ਜੀ ਗੱਲ ਸੁਣ ਮੇਰੀ, ਜੇ ਮੈਥੋਂ ਹੋਇਆ, ਮੇਰੇ ਸਾਥ ਦਿੱਤਾ ਪਿੰਡ ਨੇ ਮੇਰਾ, ਤਾਂ ਨਸ਼ੇ ਦਾ ਪਿੰਡ ਦੇ ਵਿੱਚੋਂ ਕੋਹੜ ਹੀ ਵਢਾਊਂਗਾ।
ਹਾਂਜੀ, ਇੱਕ ਸਵਾਲ ਹੈ ਨਾ ਮੰਨ, ਹਾਂ ਹਾਂ,
ਕਿਉਂਕਿ ਨਸ਼ੇ ਕਰਕੇ ਆਪਣੀ ਜਵਾਨੀ ਖਰਾਬ ਹੋ ਰਹੀ ਹੈ ਜੀ। ਬ- ਮੁੱਦਾ ਹੀ ਨਸ਼ੇ ਦਾ ਗਾ। ਨਸ਼ੇ ਤੋਂ ਸਟਾਰਟ ਹੁੰਦਾ ਤੇ ਨਸ਼ੇ ਤੇ ਆ ਕੇ ਖਤਮ ਹੁੰਦਾ। ਨਸ਼ੇ ਨੇ ਜਵਾਨੀ ਬਹੁਤ ਗਾਲੀ, ਆਪਾਂ ਨੂੰ ਵਧੀਆ ਹੋਣਾ ਕਿੰਨੇ ਮੁੰਡੇ ਦਾ ਆਪਣੇ ਵੇਲੇ।
ਇੱਕ ਇੱਕ ਸਵਾਲ ਮੈਂ ਤੈ- ਤਿੰਨ ਸਰਪੰਚਾਂ ਦੀ ਵੀਡੀਓ ਬਣਾਤੀ, ਮੈਂ ਸਵਾਲ ਨਹੀਂ ਕਰਿਆ ਸੀ ਕਿਸੇ ਨੂੰ। ਇੱਕ ਸਰਪੰਚ ਤੁਹਾਨੂੰ ਮੈਂ ਕਰਨ ਲੱਗਿਆ ਵਾ ਇੱਕ ਮੰਨ ਲਓ ਮੈਸੇਜ ਤੇ ਗੱਲ ਕਹਿਣ ਲੱਗਿਆ ਵੀ ਆਪਣੇ ਜੇ ਸਰਪੰਚ ਬਣੋਗੇ ਤੁਸੀਂ, ਤੁਹਾਡਾ ਪਿੰਡ ਵੀ ਸਾਥ ਦਿੰਦਾ ਪੂਰਾ ਦਿੰਦਾ ਨਾ, ਤਾਂ ਹੀ ਪਿੰਡ ਨਹੀਂ ਠਾਇਆ।
ਹਾਂਜੀ। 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 ਹਾਂਜੀ।
ਤੇ ਸਾਡੀ ਮੰਗ ਇਹ ਹੈ ਇੱਕ ਵੀ ਜਿਹੜੇ ਆਪਣਾ ਪੁਲਿਸ ਆਉਂਦੀ ਹੈ ਥਾਣਿਆਂ ਦੇ ਵਿੱਚੋਂ, ਪਿੰਡ ਦੇ ਵਿੱਚ ਪੁਲਿਸ ਨਹੀਂ ਆਉਣੀ ਚਾਹੀਦੀ।
ਹਾਂਜੀ। ਹਾਂਜੀ।
ਆਹ ਮੰਗ ਹੈ।
ਪੁੱਛ ਕੇ ਆਇਆ ਕਰੋ ਜੀ, ਪੁੱਛ ਕੇ ਆਇਆ ਕਰੋ।
ਸਰ ਜੀ ਇਹ ਸਰਪੰਚ।
ਇਹ ਮੰਗ ਕਿਉਂ ਰੱਖਦਾ ਮੈਂ? ਮੰਗ ਐਂ ਰੱਖਦਾ ਵੀ ਕਿਸੇ ਤੇ ਲੜਾਈ ਹੋ ਗਈ, ਧੀ ਭੈਣ ਦੀ ਕਿਸੇ ਤੇ ਲੜਾਈ ਹੈ, ਘਰ ਦੀ ਲੜਾਈ ਹੈ, ਉਹਦੇ ਵਿੱਚ ਉਹਨੂੰ ਆਉਣ ਦੀ ਲੋੜ ਨਾ ਪਵੇ, ਪੁਲਿਸ ਨੂੰ ਰਪਟ ਰਖਾਉਣ ਦੀ ਲੋੜ ਨਾ ਪਵੇ।
ਹਾਂਜੀ ਹਾਂਜੀ। ਹਾਂਜੀ।
ਸਰਪੰਚ ਦਾ ਕੰਮ ਹੁੰਦਾ ਨਿਬੇੜਨ ਦਾ, ਵੀ ਸਰਪੰਚ ਨੂੰ ਨਿਬੇੜਨਾ ਚਾਹੀਦਾ।
ਹਾਂਜੀ। ਹਾਂਜੀ।
ਉਹਦੇ ਵਿੱਚ ਤੁਸੀਂ ਹੁਣ ਆਪ ਨਿਬੇੜੋਗੇ ਸਾਰਾ?
ਆਪ ਨਿਬੜੂਗਾ ਜੀ, ਪੁਲਿਸ ਆਪਣੇ ਆਊਗੀ ਨਾ ਪਿੰਡ।
ਮੰਨ ਲਓ ਤੁਹਾਡੇ ਨਾਲ ਮੈਂਬਰ ਹੋਣਗੇ, ਸਰਪੰਚ ਹੋਣਗੇ, ਬਾਕੀ ਪਿੰਡ ਵਾਲੇ ਵੀ ਸਰਪੰਚ ਹੀ ਹੁੰਦੇ ਸਾਰੇ ਜਿਹੜੇ ਸਾਥੀ ਹੁੰਦੇ ਨਾਲ।
ਹਾਂਜੀ ਹਾਂਜੀ ਹਾਂਜੀ। ਹਾਂਜੀ। ਹਾਂਜੀ।
ਤੇ ਹੋਰ ਕੋਈ ਵਿਚਾਰ ਤੁਹਾਡੇ?
ਬਸ ਵਿਚਾਰ ਹੁਣ ਸਰਪੰਚ ਦੀ ਚੋਣ ਲੜ ਰਹੇ ਆ ਜੀ, ਉਹ ਫੈਸਲਾ ਕਰਨਾ ਹੁਣ ਲੋਕਾਂ ਦੇ ਹੱਥ 'ਚ ਆ।
ਤੇ ਕਿਉਂ ਖੁਸ਼ ਹੋ ਬਾਈ ਸਾਰੇ ਤੁਸੀਂ ਵੀ ਨਾਲ?
ਸਪੋਰਟ ਬਹੁਤ ਮਿਲ ਰਹੀ ਹੈ ਜੀ, ਸਾਰਿਆਂ ਦੀ ਬਹੁਤ ਸਪੋਰਟ ਹੈ ਜੀ, ਸਾਰਿਆਂ ਦੀ ਬਹੁਤ ਸਪੋਰਟ ਹੈ ਜੀ।
ਮਿਲ ਰਹੀ ਹੈ। ਉਹ ਬੰਦੇ ਸਪੋਰਟ ਤਾਂ ਐ ਕਰਦੇ ਆ ਨਾ ਵੀ ਅਗਲਾ ਕਹਿੰਦਾ ਯਾਰ ਵੀ ਗਰੀਬ ਅਮੀਰ ਨਹੀਂ ਦੇਖਦਾ, ਜਿਹੜਾ ਐ ਜਿਹੜੀ ਚੀਜ਼ ਦੇਖੀ ਨੀ ਨਾ ਉਹਨੇ ਬੰਦੇ ਨੇ ਵੀ ਯਾਰ ਆਪਾਂ ਦੇਖ ਹੀ ਨਾ, ਕੋਈ ਜਾਤ ਨਾ ਦੇਖ, ਧਰਮ ਨਾ ਦੇਖ, ਗਰੀਬੀ ਨਾ ਦੇਖ, ਵੀ ਵੋਟ ਜਿੱਥੇ ਪਾਉਣੀ ਆ ਪਾਉਣੀ ਆ, ਜਦੋਂ ਪਾਰਟੀ ਨਹੀਂ ਕੋਈ ਯਾਦ ਹੋ ਮੰਨ ਲਓ।
ਪਾਉਣੀ ਹੈ ਜੀ, ਸਹੀ ਗੱਲ ਹੈ ਜੀ।
ਹਾਂਜੀ।
ਤੇ ਹੋਰ ਮੈਂਬਰ ਸਾਹਿਬ ਕੁਛ?
ਸਾਡੇ ਜੀ ਸਾਡੇ ਮੈਂ ਬਲਜੀਤ ਸਿੰਘ ਜੱਜਲ।
ਹਾਂ
ਸਾਡੀ ਜਿਹੜੀ ਮੰਗ ਹੈ, ਮੰਗ ਸਾਡੀ ਇਹ ਹੈ, ਜੇ ਕਿ ਵਿਕਾਸ ਹੋਣ ਵਾਲੇ ਰਹਿੰਦੇ ਹੈ ਵੀ ਜਿਵੇਂ ਅ, ਮਨਰੇਗਾ ਦਾ ਕੰਮ ਹੈ, ਮਨਰੇਗਾ ਦੇ ਕੰਮ ਦੇ ਵਿੱਚ ਸ਼ੈੱਡ ਆਉਂਦੇ ਨੇ, ਲੈਟਰਨ ਬਾਥਰੂਮ ਆਉਂਦੇ ਆ, ਆਵਾਸ ਯੋਜਨਾ ਵਾਲਾ ਸਿਸਟਮ ਹੈ।
ਹਾਂਜੀ
ਇਹ ਜਿਹੜਾ ਸਾਨੂੰ ਆਵਾਸ ਯੋਜਨਾ ਵਾਲਾ ਜਿੱਦੇ ਦਾ ਸਾਡਾ ਪਿੰਡ ਬੰਨਿਆ, ਉਹ ਕਿਸੇ ਨੂੰ ਕੋਈ ਸਹੂਲਤ ਹੀ ਨਹੀਂ ਮਿਲੀ। ਐਸੀ ਬੰਦਿਆਂ ਨੂੰ ਸ਼ੈੱਡ ਆਉਂਦੇ ਨੇ, ਜਰਨਲ ਬੰਦਾ ਲਵਾ ਜਾਂਦਾ ਜੀ ਉਹ ਤੋਂ ਭਰਾ ਕੇ ਸਿਸਟਮ ਵੀ ਜਿਹੜੇ ਇਹ ਕੰਮ ਹੈ, ਜਿਹੜਾ ਜਿਹੜਾ ਸਾਨੂੰ ਸਰਕਾਰ ਵੱਲੋਂ ਕੋਈ ਸਹਾਇਤਾ ਮਿਲਦੀ ਹੈ, ਉਹ ਐਸੀ ਵਾਸਤੇ ਹੈ, ਉਹ ਐਸੀ ਨੂੰ ਮਿਲਣੀ ਚਾਹੀਦੀ ਹੈ।
ਹਾਂਜੀ,
ਜਿਹੜਾ ਸਾਡੇ ਸਕੂਲ ਹੈ, ਮਤਲਬ ਕਿ ਦਸਵੀਂ ਦਾ ਕੋਈ ਅਹ, ਮਤਲਬ ਵੱਡਾ ਬੰਦਾ ਤਾਂ, ਅਮੀਰ ਤਾਂ ਬੰਦਾ ਤਾਂ ਪੜ੍ਹਾਉਂਦਾ ਹੀ ਨਹੀਂ ਇੱਥੇ, ਗਰੀਬਾਂ ਦੇ ਬੱਚੇ ਪੜ੍ਹਦੇ ਉੱਥੇ, ਉਹਨਾਂ ਨੂੰ ਮਤਲਬ ਕਿ ਪਲੱਸ ਟੂ ਕਰਾਉਣ ਦਾ ਅਸੀਂ ਮਤਲਬ ਕੰਮ ਕਰਾਂਗੇ।
ਚਾਹੀਦੀ ਹੈ।
ਤੇ ਜਿਹੜਾ ਕੋਈ ਤੁਸੀਂ ਪੁਲਿਸ ਵਾਲਾ ਕਹਿੰਦੇ ਆ ਵੀ ਪੁਲਿਸ ਆਉਂਦੀ ਹੈ ਵੀ ਜਾਂ ਕੋਈ ਸੌ ਨੰਬਰ ਤੇ ਫੋਨ ਕਰ ਦਿੰਦਾ ਹੈ ਜਾਂ ਇਕਿਆਸੀ ਨੰਬਰ ਤੇ ਫੋਨ ਕਰਦਾ ਹੈ, ਇਹ ਫੋਨ ਨਹੀਂ ਕਰਾਂਗੇ, ਇਹ ਕੁਛ ਨਹੀਂ ਹੋਊਗਾ। ਅਸੀਂ ਆਪੇ ਬੈਠ ਕੇ ਪਿੰਡ ਦੇ ਸਹਿਯੋਗ ਨਾਲ ਜਿਹੜਾ ਕਿਸੇ ਦਾ ਰੌਲਾ ਹੋਊਗਾ ਤੇ ਉਹ ਪਿੰਡ ਦੇ ਸਹਿਯੋਗ ਨਾਲ, ਜੇ ਪੁਲਿਸ ਨੂੰ ਬੁਲਾਇਆ ਜਾਊ ਤਾਂ ਪ- ਮਤਲਬ ਪਿੰਡ ਤੋਂ ਨਾ ਹੋਊਗਾ ਤਾਂ ਫੇਰ ਪੁਲਿਸ ਨਾਲ ਗੱਲ ਕੀਤੀ ਜਾਊਗੀ ਜੇ ਕੋਈ ਉਹੋ ਜਿਹਾ ਸਿਸਟਮ ਹੈ, ਤੇ ਨਹੀਂ ਪੁਲਿਸ ਨਹੀਂ ਬੁਲਾਈ ਜਾਊਗੀ। ਜਿੰਨੇ ਕੋਈ ਗਰੀਬਾਂ ਦੇ ਹੱਕ ਹੈ ਉਹਨਾਂ ਨੂੰ ਦਬਾਉਣ ਦੇ ਕੰਮ ਕਰਾਂਗੇ, ਜਿੰਨੇ ਵੀ ਹੱਕ ਬਣਦੇ ਆ ਉਹਨਾਂ ਨੂੰ ਦਬਾਵਾਂਗੇ। ਬਸ ਇੰਨਾ ਕਹਿਣਾ।
ਜਿਹੜੀ ਸਾਰੇ ਪਿੰਡ ਦੀ ਗੱਲ ਹੋਊ, ਉਹ ਆਪਾਂ ਸਾਰੇ ਪਿੰਡ ਦੇ ਹੱਕ ਨਾਲ ਕਰਾਂਗੇ।
ਇਹ ਸਾਰੇ ਪਿੰਡ ਦੇ ਸਹਿਯੋਗ ਨਾਲ ਹੈ, ਸਾਰੇ ਪਿੰਡ ਦੇ ਨਾਲ ਲੱਗ ਕੇ ਚੱਲਾਂਗੇ, ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ। ਜੇ ਸਾਡਾ ਸਹਿਯੋਗ ਦੇਣਗੇ ਤਾਂ ਅਸੀਂ ਵੀ ਮਤਲਬ ਕਿ ਸਾਡੇ ਕੋਲੇ ਵੀ ਸਿਸਟਮ ਹੈ ਕੋਈ, ਜਿਹੜਾ ਕੋਈ ਬੰਦਾ ਕਹਿੰਦਾ ਇਹ ਤਾਂ ਗਰੀਬ ਹੈ, ਇਹ ਕੀ ਕੰਮ ਕਰਾ ਦੂਗਾ, ਅਸੀਂ ਜਾਣਦੇ ਹਾਂ ਕੰਮ ਕਰਾਉਣ, ਸਾਡੇ ਕੋਲ ਸਿਸਟਮ ਆਏਗਾ, ਅਸੀਂ ਆਪਦਾ ਤਰੀਕਾ ਹੁੰਦਾ, ਟੂ the point ਹੁੰਦਾ ਬੰਦੇ ਕੋਲੇ ਜੀ। ਉਸ ਸਿਸਟਮ ਨਾਲ ਕਰੋ।
ਉਹ ਤਾਂ ਗਰੀਬੀ ਅਮੀਰੀ ਤਾਂ ਐਂ ਦੇਖਦੇ ਨਾ ਵੀ ਕਈ ਬੰਦੇ ਨਾ ਗੱਲ ਸੁਣਦੇ ਰਹਿੰਦੇ, ਅਸੀਂ ਤਾਂ ਹੁਣ ਵੀਡੀਓ ਬਣਾਉਣੇ ਜਦੋਂ ਵੀ ਪੈਸੇ ਨਾਲ ਹੀ ਜਿੱਤਿਆ ਜਾਂਦਾ ਵੀ ਆਪਾਂ ਨਾ ਗੱਲ ਇਹ ਹੈ ਪੈਸੇ ਨਾਲ ਨਹੀਂ ਜਿੱਤਿਆ ਜਾਂਦਾ ਹੁੰਦਾ, ਜਿਹੜੇ ਬੰਦੇ ਦੀ ਜ਼ਮੀਰ ਜਾਗਦੀ ਹੋਵੇ ਉਹ ਬਿਨਾਂ ਪੈਸੇ ਤੋਂ ਹੀ ਜਿੱਤ ਜਾਂਦਾ।
ਹਾਂਜੀ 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 ਇਹ ਗੱਲ ਵੀ ਕਹਿੰਦੇ ਆ ਜੀ, ਇਹ ਗੱਲ ਵੀ ਕਹਿੰਦੇ ਕਿਸੇ ਨੂੰ ਹਜ਼ਾਰ ਦੇਵਾਂਗੇ, ਕਿਸੇ ਨੂੰ ਪੰਜ ਸੌ ਦੇਵਾਂਗੇ। ਇਹਨਾਂ ਦਾ ਤਾਂ ਕੀ ਹੈ, ਇਹਨਾਂ ਤੋਂ ਵੋਟਾਂ ਲੈ ਲਾਂਗੇ, ਕਿਸੇ ਨੂੰ ਅਧੀਆ ਪੈ ਦਾਂਗੇ, ਕਿਸੇ ਨੂੰ ਪਊਗਾ ਪੈ ਦਾਂਗੇ, ਵੋਟਾਂ ਲੈ ਲੈ, ਬੋਤਲ ਦਿਖਾ ਕੇ ਬੋਤਲ ਮਤਲਬ ਅਸੀਂ ਵੋਟਾਂ ਲੈ ਲਾਂਗੇ।
ਹੂੰ
ਪਰ ਉਹ ਗੱਲ ਨਹੀਂ, ਮੈਂ ਤਾਂ ਸਾਡੇ ਜਿਹੜੇ ਬੰਦੇ ਆ ਐਸੀ ਬੰਦੇ, ਉਹਨਾਂ ਨੂੰ ਕਹਿਣਾ ਵੀ ਕੋਈ ਦਾਰੂ ਵਾਲੇ ਸਿਸਟਮ ਵਾਲੇ ਪਾਸੇ ਨਾ ਜਾਓ, ਕੁਛ ਨਹੀਂ, ਤੁਸੀਂ ਇੱਕ ਪਲੇਟਫਾਰਮ ਤੇ ਆ ਜਾਓ, ਜੇ ਤੁਸੀਂ ਇੱਕ ਪਲੇਟਫਾਰਮ ਤੇ ਆਓਗੇ, ਤੁਹਾਡੀ ਕਦਰ ਪਊਗੀ, ਤੁਹਾਡਾ ਮੁੱਲ ਪਊਗਾ। ਕੁਝ ਵੀ ਹੈ, ਤੁਸੀਂ ਮਤਲਬ ਕਿ ਅੱਜ ਬੰਦੇ ਤੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਮੈਂ ਲਾ ਕੇ ਖੜਾ। ਜਿਹੜਾ ਕੰਮ ਸਰਪੰਚ ਸਾਹਿਬ ਤੋਂ ਰੁਕੂਗਾ, ਉਹ ਅਸੀਂ ਹੈਗੇ, ਅਸੀਂ ਉਹ ਕੰਮ ਨੂੰ ਰੁਕਣ ਨਹੀਂ ਦੇਵਾਂਗੇ। ਕੋਈ ਵੀ ਕਹੇ ਜਾ ਵੀ ਸਿਸਟਮ ਹੈ, ਕਹੇ ਜਾ ਵੀ ਕੰਮ ਹੈ, ਕੰਮ ਕਿਹੜਾ ਹੈ ਵੀ ਜਿਹੜਾ ਹੁੰਦਾ ਨਹੀਂ ਬੰਦੇ ਤੋਂ, ਸਾਰੇ ਬੰਦੇ ਕਰਾਉਣ ਜਾ, ਉਹ ਵੀ ਬੰਦਾ ਹੀ ਕਰਾਊਗਾ, ਜੇ ਕੋਈ ਹੋਰ ਕਰਾਊਗਾ ਉਹ ਵੀ ਬੰਦਾ ਕਰਾਊਗਾ।
ਹਾਂਜੀ ਹਾਂਜੀ।
ਸਾਡੇ ਕੋਲੇ ਵੀ ਸਿਸਟਮ ਹੈਗਾ, ਚਲੋ ਮੈਂ ਉਧਰ ਗਹਿਰੀ ਸਾਹਿਬ ਨਾਲ ਜੁੜਿਆ ਹੋਇਆ, ਅਸੀਂ ਆਪਦੇ ਸਿਸਟਮ ਨਾਲ ਕਰਵਾ ਲੈਂਦੇ ਹਾਂ, ਠੀਕ ਹੈ ਨਾ ਜੀ। ਪਰ ਇੰਨਾ ਕਹਿੰਦਾ ਹੋਇਆ, ਜੈ ਭੀਮ, ਜੈ ਭਾਰਤ।
ਲਓ ਜੀ, ਇਕੱਠ ਬਹੁਤ ਜ਼ਿਆਦਾ ਇਕੱਠ ਸੀਗਾ ਸਪੋਰਟ ਦੇ ਵਿੱਚ, ਸਾਰੇ ਵੀ ਆਸੇ-ਪਾਸੇ ਵੀ ਸਾਰੇ ਜਿੰਨੇ ਆਏ ਆ ਸਾਥੀ ਨਾਲ ਵੀ ਪਿੰਡ ਵਾਲੇ, ਉਹ ਵੀ ਸਾਰੇ ਸਪੋਰਟ ਦੇ ਵਿੱਚ ਬੋਲ ਰਹੇ ਆ। ਤੇ ਤੁਸੀਂ ਆਖੋਗੇ ਇਕੱਠ ਨਹੀਂ ਦਿਖਾਇਆ, ਮਗਰੋਂ ਵੀਡੀਓ ਦੇਖ ਕੇ ਆਖੋਗੇ ਕੁਝ ਬੰਦੇ ਡੇਰੇ ਦੇ ਵਿੱਚ ਗਏ ਆ ਮੱਥਾ ਟੇਕਣ ਵੀ, ਇੱਧਰੋਂ ਟੇਕ ਕੇ ਮੈਂ ਸਰਪੰਚ ਸਾਹਿਬ ਨੂੰ ਰੋਕ ਲਿਆ ਸੀ। ਕੁਛ ਹੁਣ ਸਾਰੇ ਬੰਦੇ ਤਾਂ ਰੋਕੇ ਵੀ ਨਹੀਂ ਜਾਂਦੇ, ਤੇ ਤਾਂ ਕਰਕੇ ਹੁਣ ਵੋਟ ਪਾਉਣਾ ਤੁਹਾਡਾ ਆਪਦਾ ਉਹ ਹੈ ਵੀ ਅਧਿਕਾਰ ਹੈ ਵੀ ਕਿਸੇ ਨੂੰ ਪਾ ਸਕਦੇ ਹੋ, ਤੇ ਆਪਦਾ ਦੇਖ ਕੇ ਪਾਓ, ਕਿਵੇਂ ਪਾਓ।